ਇਹ ਹੁੰਦੀ ਸਪੋਰਟਸਮੈਨ ਦੀ ਜਿਹੜੀ diet ਹੁੰਦੀ ਹੈ ਨਾ, ਸਪੋਰਟਸਮੈਨ ਡਿਸਪਲਿਨ ਦੇ ਵਿੱਚ ਰਹਿੰਦਾ। ਇਹ ਨਹੀਂ ਹੈਗਾ ਵੀ ਮਤਲਬ ਉਹਨੇ ਲੈਟਰਮ ਪਟਰਮ ਖਾ ਲਿਆ। ਦੇਖ ਲਓ, ਪ੍ਰੋਟੀਨ ਖਾ ਰਿਹਾ ਮੇਰਾ ਭਰਾ। ਤੁਹਾਨੂੰ ਸਾਰਿਆਂ ਨੂੰ ਇਜਾਜ਼ਤ ਛੱਡਤਾ, ਤੁਸੀਂ ਜੋ ਕਰਨਾ ਆਪਣਾ ਵਰਕਆਊਟ ਆਪਣੀ ਮਰਜ਼ੀ ਦੇ ਹਿਸਾਬ ਨਾਲ ਤੁਸੀਂ ਕਰ ਲਓ। ਪਿਆਜ਼ ਖਤਮ ਹੋ ਗਏ, ਤਾਂ ਕਰਕੇ ਆਪਾਂ ਪਿਆਜ਼ ਨਹੀਂ ਲਏ ਹੈਗੇ। ਦੋ ਆਪਾਂ ਚੁਕੰਦਰ ਦੇ ਪੀਸ ਲਏ ਆ ਜੀ ਆਪਾਂ, ਇੱਕ ਆਪਾਂ ਗਾਜਰ ਲਈ ਆ ਛੋਟੀ ਜੀ ਤੇ ਇੱਕ ਆਪਾਂ ਖੀਰਾ ਲਿਆ ਵਾ ਤੇ ਦੋ ਹਰੀ ਮਿਰਚਾਂ ਲਈਆਂ ਨੇ। ਪਰ ਵਾਈਟ ਹੈਗਾ ਜੀ ਇਹ, ਇਹਦਾ ਜੀ ਵਿਚਲਾ ਜਿਹੜਾ ਯੈਲੋ ਪਾਰਟ ਆ ਉਹ ਆਪਾਂ ਕੱਢਤਾ ਜੀ। ਸੋ ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel mister SAROAY vlog ਦੇ ਵਿੱਚ ਜੀ। ਸੋ ਦੋਸਤੋ, ਅੱਜ ਆਪਣੇ ਵਲੋਗ ਦਾ ਹੈਗਾ ਵਾ ਪੱਚੀਵਾਂ ਦਿਨ ਤੇ ਅੱਜ ਹੈਗੀ ਆ ਪੰਦਰਾਂ ਅਗਸਤ ਆ ਜੀ। ਤੇ ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਸਾਰਿਆਂ ਨੂੰ। ਤੇ ਅੱਜ ਆਪਣਾ ਪੱਚੀਵਾਂ ਦਿਨ ਆ ਤੇ ਸਵੇਰ ਦੇ ਛੇ ਵੱਜ ਚੱਲੇ ਆ ਤੇ ਆਪਾਂ ਬਲੈਕ ਕੌਫੀ ਆਪਾਂ ਬਣਾ ਲਈ ਆ ਤੇ ਆਪਾਂ ਹੁਣ ਪੀ ਕੇ ਆਪਾਂ ਚੱਲੇ ਆ ਗਰਾਊਂਡ ਦੇ ਵਿੱਚ। ਤੇ ਦਿਨ ਅੱਜ ਦਾ ਹੈਗਾ ਵੀਰਵਾਰ ਜੀ। ਤੇ ਦੇਖਦੇ ਹਾਂ ਅੱਜ ਜਾ ਕੇ ਆਪਾਂ ਗਰਾਊਂਡ ਦੇ ਵਿੱਚ ਕੀ ਵਰਕਆਊਟ ਕਰਨਾ ਵਾ। ਹਜੇ ਕੁਛ ਦਿਮਾਗ ਦੇ ਵਿੱਚ ਨਹੀਂ ਆ ਰਿਹਾ ਹੈਗਾ ਵੀ ਆਪਾਂ ਕੀ ਵਰਕਆਊਟ ਕਰਨਾ, ਕੀ ਨਹੀਂ ਕਰਨਾ, ਕਿਉਂਕਿ ਕੱਲ੍ਹ ਸਵੇਰੇ ਵੀ ਨਾ ਬਹੁਤ ਜ਼ਿਆਦਾ ਜ਼ੋਰ ਲੱਗ ਗਿਆ ਸੀ, ਬਹੁਤ ਹੀ ਜ਼ਿਆਦਾ। ਅਤੇ ਫਿਰ ਉਸ ਤੋਂ ਬਾਅਦ ਸ਼ਾਮ ਨੂੰ ਵੀ ਆਪਾਂ ਲੈੱਗ ਦਾ ਵਰਕਆਊਟ ਕੀਤਾ ਕੱਲ੍ਹ ਸ਼ਾਮੀ ਖਿੱਚ ਕੇ, ਅਤੇ ਉਹਦੇ ਕਰਕੇ ਲੱਤਾਂ ਵੀ ਦੁਖਦੀਆਂ ਪਈਆਂ, ਪੂਰਾ ਸਰੀਰ ਵੀ ਦੁਖਦਾ ਪਿਆ, ਯਾਨੀ ਕਿ ਸਾਰਾ ਮਤਲਬ ਵੀ ਬੋਡੀ ਬਹੁਤ ਜ਼ਿਆਦਾ ਫੁੱਲ ਪੇਨ ਕਰਦੀ ਪਈ ਆ। ਸੋ ਹੁਣ ਚੱਲੇ ਆਪਾਂ ਗਰਾਊਂਡ 'ਤੇ, ਜਾ ਕੇ ਗਰਾਊਂਡ ਦੇ ਵਿੱਚ ਦੇਖਦੇ ਹਾਂ ਅੱਜ ਆਪਾਂ ਕੀ ਵਰਕਆਊਟ ਕਰਨਾ ਵਾ। ਪਹਿਲਾਂ ਕਰਾਂਗੇ ਹਲਕਾ ਜਿਹਾ ਵਾਰਮ ਅਪ, ਫਿਰ ਦੇਖਦੇ ਹਾਂ ਉਸ ਤੋਂ ਬਾਅਦ ਮਤਲਬ ਵੀ ਆਪਾਂ ਕੋਆਰਡੀਨੇਸ਼ਨ ਐਕਸਰਸਾਈਜ਼ ਕਰਨੀ ਆ ਜਾਂ ਕੁਛ ਕਰਨਾ, ਉਹ ਬਾਕੀ ਜੋ ਵੀ ਮੌਕੇ 'ਤੇ ਹੋਊਗਾ ਤੁਹਾਨੂੰ ਮੈਂ ਬਲੌਗ ਦੇ ਵਿੱਚ ਮੈਂ ਤੁਹਾਨੂੰ ਦਿਖਾਉਂਦਾ ਰਹਾਂਗਾ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਫਿਰ ਤੋਂ ਦੁਬਾਰਾ ਪੰਦਰਾਂ ਅਗਸਤ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਸੋ ਦੋਸਤੋ, ਹੁਣ ਆਪਾਂ ਮਿਲਦੇ ਹਾਂ ਗਰਾਊਂਡ ਦੇ ਵਿੱਚ ਜੀ। ਸੋ ਹਾਂਜੀ ਦੋਸਤੋ, ਅੱਜ ਆਪਾਂ ਆਪਣਾ ਸਵੇਰ ਦਾ ਵਰਕਆਊਟ ਸੀ ਜਿਹੜਾ ਉਹ ਖਤਮ ਕਰ ਲਿਆ ਤੇ ਆਪਾਂ ਛੇ ਕੁ ਵਜੇ ਆਪਾਂ ਗਰਾਊਂਡ ਦੇ ਵਿੱਚ ਆ ਗਏ ਸੀਗੇ। ਤੇ ਗਰਾਊਂਡ ਦੇ ਵਿੱਚ ਆ ਕੇ ਸਾਡੇ ਗੁਰੂ ਜੀ ਕਹਿੰਦੇ, ਸਾਡੇ ਬੋਸ ਕਹਿੰਦੇ ਅੱਜ ਪੰਦਰਾਂ ਅਗਸਤ ਆ, ਵੀ ਤੁਹਾਨੂੰ ਸਾਰਿਆਂ ਨੂੰ ਇਜਾਜ਼ਤ ਛੱਡਤਾ, ਤੁਸੀਂ ਜੋ ਕਰਨਾ ਆਪਣਾ ਵਰਕਆਊਟ ਆਪਣੀ ਮਰਜ਼ੀ ਦੇ ਹਿਸਾਬ ਨਾਲ ਤੁਸੀਂ ਕਰ ਲਓ। ਸੋ ਫਿਰ ਆਪਾਂ ਗਰਾਊਂਡ ਦੇ ਵਿੱਚ ਆਪਾਂ ਇੰਡੀਵਿਜੂਅਲ ਆਪਣਾ ਜਿਹੜਾ ਵਰਕਆਊਟ ਸੀਗਾ ਉਹ ਆਪਾਂ ਕਰ ਲਿਆ। ਸਭ ਤੋਂ ਪਹਿਲਾਂ ਮੈਂ ਸਟ੍ਰੈਚਿੰਗ ਕੀਤੀ। ਸਟ੍ਰੈਚਿੰਗ ਕਰਕੇ ਮੈਂ ਨਾ ਪੰਦਰਾਂ ਵੀਹ ਮਿੰਟ ਪਹਿਲਾਂ ਮੈਂ ਟ੍ਰੈਡਮਿਲ ਦੇ ਉੱਤੇ ਮੈਂ ਰਨਿੰਗ ਲਗਾ ਕੇ ਹਲਕੀ ਹਲਕੀ ਵਾਰਮ ਅਪ ਕੀਤਾ। ਫਿਰ ਉਸ ਤੋਂ ਬਾਅਦ ਮੈਂ ਸਟਰੈਂਥ ਟ੍ਰੇਨਿੰਗ ਕੀਤੀ, ਚੈਸਟ ਦੀ ਅਤੇ ਸ਼ੋਲਡਰ ਦੀ ਮੈਂ ਸਟਰੈਂਥ ਟ੍ਰੇਨਿੰਗ ਕੀਤੀ। ਸਟਰੈਂਥ ਟ੍ਰੇਨਿੰਗ ਕਰਨ ਤੋਂ ਬਾਅਦ ਯਾਨੀ ਕਿ ਡੇਢ ਕੁ ਘੰਟਾ ਮੈਂ ਵਰਕਆਊਟ ਲਾਇਆ ਸਪੀਡ ਨਾਲ ਅਤੇ ਸਟਰੈਂਥ। ਅਤੇ ਫਿਰ ਉਸ ਤੋਂ ਬਾਅਦ ਮੈਂ ਪੂਰੀ ਪੰਜਾਹ ਮਿੰਟ ਮੈਂ ਟ੍ਰੈਡਮਿਲ ਦੇ ਉੱਤੇ ਮੈਂ ਰਨਿੰਗ ਲਾਈ। ਪਹਿਲਾਂ ਸਟਰੈਂਥ ਟ੍ਰੇਨਿੰਗ ਕਰਦੇ ਰਹੇ ਚੈਸਟ ਦੀ, ਸ਼ੋਲਡਰ ਦੀ, ਹੋਰ ਵਿੱਚ ਮਿਕਸ ਜਿਹੀਆਂ ਐਕਸਰਸਾਈਜ਼ ਮਤਲਬ ਵੀ ਕਰੀ ਗਏ ਅਲੱਗ ਅਲੱਗ ਤਰ੍ਹਾਂ ਦੀਆਂ, ਜਿੱਦਾਂ ਦੀਆਂ ਵੀ ਅਲੱਗ ਅਲੱਗ ਸੀ, ਯਾਨੀ ਕਿ ਅੱਪਰ ਬੋਡੀ ਦੀਆਂ, ਕਿਉਂਕਿ ਲੋਅਰ ਦੀਆਂ ਆਪਾਂ ਕੀਤੀਆਂ ਨਹੀਂ ਹੈਗੀਆਂ। ਲੋਅਰ ਦੀਆਂ ਆਪਾਂ ਲੱਤਾਂ ਦੀਆਂ ਐਕਸਰਸਾਈਜ਼ ਆਪਾਂ ਕੱਲ੍ਹ ਲਾ ਲਈਆਂ ਸੀ ਤੇ ਆਪਾਂ ਅੱਜ ਅੱਪਰ ਬੋਡੀ ਦੀਆਂ ਐਕਸਰਸਾਈਜ਼ ਕੀਤੀਆਂ। ਫਿਰ ਉਸ ਤੋਂ ਬਾਅਦ ਵੀ ਪੰਜਾਹ ਮਿੰਟ ਮੈਂ ਟ੍ਰੈਡਮਿਲ ਦੇ ਉੱਤੇ ਕੰਟੀਨਿਊ ਮੈਂ ਰਨਿੰਗ ਲਗਾਈ। ਇਹ ਜਿਹੜਾ ਆਪਣਾ ਸਵੇਰ ਦਾ ਵਰਕਆਊਟ ਸੀ ਜੀ ਸਾਰਾ ਆਪਣਾ, ਉਹ ਖਤਮ ਹੋ ਗਿਆ ਆਪਣਾ। ਤੇ ਹੁਣ ਆਪਾਂ ਚੱਲਦੇ ਹਾਂ ਬਸ ਆਪਾਂ ਥੋੜ੍ਹੀ ਦੇਰ 'ਚ ਘਰ। ਘਰ ਜਾ ਕੇ ਨਹਾ ਧੋ ਕੇ ਫਿਰ ਜੋ ਵੀ ਆਪਣਾ ਬ੍ਰੇਕਫਾਸਟ ਹੋਊ, ਬ੍ਰੇਕਫਾਸਟ ਦਾ ਸਿਰਫ ਅੱਜ ਆਪਾਂ ਪਹਿਲਾਂ ਬਲੈਕ ਕੌਫੀ ਲਵਾਂਗੇ। ਹਜੇ ਨੌ ਵਜੇ, ਆਪਾਂ ਸਾਢੇ ਕੁ ਛੇ ਵਜੇ ਆਪਾਂ ਵਰਕਆਊਟ ਸ਼ੁਰੂ ਕੀਤਾ ਸੀਗਾ ਤੇ ਨੌ ਵਜੇ ਆਪਾਂ ਖਤਮ ਕਰਤਾ, ਤੇ ਹੁਣ ਮੈਂ ਕੂਲ ਡਾਊਨ ਕਰਦਾ ਪਿਆ ਵਾਂ। ਤੇ ਹੁਣ ਆਪਾਂ ਘਰ ਜਾ ਕੇ ਫਿਰ ਆਪਾਂ ਲਵਾਂਗੇ ਹੁਣ ਬਲੈਕ ਕੌਫੀ। ਬਲੈਕ ਕੌਫੀ ਪੀ ਕੇ ਫਿਰ ਉਸ ਤੋਂ ਬਾਅਦ ਆਪਾਂ ਸਾਢੇ ਕੁ ਗਿਆਰਾਂ ਵਜੇ ਜਿਹੜੀ ਪਹਿਲੀ ਮੀਲ ਆਪਣੀ ਆਪਾਂ ਉਹ ਲਵਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣੇ ਦੁਪਹਿਰ ਦੇ ਬਾਰਾਂ ਵੱਜ ਗਏ ਤੇ ਆਪਣੀ ਫਸਟ ਮੀਲ ਦਾ ਟਾਈਮ ਹੋ ਗਿਆ। ਤੇ ਆਪਾਂ ਅੱਜ ਫਸਟ ਮੀਲ ਦੇ ਵਿੱਚ ਆਪਾਂ ਲਵਾਂਗੇ, ਆਪਾਂ ਸੌ ਗ੍ਰਾਮ ਆਪਾਂ ਪਪੀਤਾ ਲਵਾਂਗੇ ਜੀ, ਆਪਾਂ ਸੌ ਗ੍ਰਾਮ ਪਪੀਤਾ, ਤੇ ਨਾਲ ਆਪਾਂ ਲਵਾਂਗੇ ਪੰਜ ਛੇ ਗਿਰੀਆਂ ਆਪਾਂ ਲਵਾਂਗੇ ਬਦਾਮ ਦੀਆਂ, ਤੇ ਪੰਜ ਛੇ ਆਪਾਂ ਗਿਰੀਆਂ ਲਵਾਂਗੇ ਆਪਾਂ ਕਾਜੂ ਦੀਆਂ ਜੀ। ਤੇ ਇਹ ਆਪਾਂ ਲਵਾਂਗੇ ਆਪਾਂ, ਤੇ ਨਾਲ ਆਪਾਂ ਲਵਾਂਗੇ ਹਾਫ ਸਕੂਪ ਲਵਾਂਗੇ ਆਪਾਂ ਵੇ ਆਈਸੋਲੇਟ ਪ੍ਰੋਟੀਨ ਲਵਾਂਗੇ ਜੀ, ਤੇ ਉਹਦੇ ਨਾਲ ਆਪਾਂ ਵਿੱਚ ਪਾਵਾਂਗੇ ਉਹਦਾ ਗਲੂਟਾਮਾਈਨ ਪਾਵਾਂਗੇ। ਇਹ ਥੋੜ੍ਹਾ ਜਿਹਾ ਇੱਕ ਸਕੂਪ ਪੰਜ ਗ੍ਰਾਮ ਗਲੂਟਾਮਾਈਨ ਦਾ ਪਾਵਾਂਗੇ ਵਿੱਚ, ਤੇ ਉਹਦੇ ਵਿੱਚ ਪਾਣੀ ਪਾ ਕੇ ਆਪਾਂ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਇਹ ਆਪਣੀ diet ਤਿਆਰ ਹੋ ਜਾਏਗੀ। ਸੋ ਜਿਹੜੀ ਆਪਣੀ ਫਸਟ ਮੀਲ ਆਪਣੀ ਹੈ ਨਾ ਬਾਰਾਂ ਵਜੇ, ਤੇ ਇਹ ਆਪਾਂ ਜਿਹੜੀ ਮੀਲ ਆਪਾਂ ਲਵਾਂਗੇ, ਸੌ ਗ੍ਰਾਮ ਪਪੀਤਾ ਹੋ ਗਿਆ ਜੀ, ਤੇ ਸੌ ਗ੍ਰਾਮ ਪਪੀਤਾ ਹੋ ਗਿਆ ਜੀ, ਤੇ ਪੰਜ ਗਿਰੀ ਪੰਜ ਛੇ ਗਿਰੀਆਂ ਬਦਾਮ ਦੀਆਂ, ਪੰਜ ਛੇ ਗਿਰੀਆਂ ਕਾਜੂ ਦੀਆਂ, ਤੇ ਹਾਫ ਸਕੂਪ ਵੇ ਆਈਸੋਲੇਟ ਦੇ ਵਿੱਚ ਉਹਦੇ ਆਪਾਂ ਗਲੂਟਾਮਾਈਨ ਪਾ ਕੇ। ਸੋ ਇਹ ਆਪਾਂ ਆਪਣੀ ਜਿਹੜੀ ਦੁਪਹਿਰ ਦੀ ਮੀਲ ਆਪਣੀ ਬਾਰਾਂ ਵਜੇ ਦੀ ਫਸਟ ਮੀਲ ਲਵਾਂਗੇ। ਸੋ ਇਸ ਤੋਂ ਬਾਅਦ ਆਪਾਂ ਠੀਕ ਦੋ ਘੰਟੇ ਬਾਅਦ ਆਪਾਂ ਲੰਚ ਕਰਾਂਗੇ ਜੀ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣੀ ਸੈਕਿੰਡ ਮੀਲ ਦਾ ਜਿਹੜਾ ਟਾਈਮ ਹੋ ਗਿਆ ਜੀ, ਤੇ ਠੀਕ ਦੋ ਵੱਜ ਕੇ ਦਸ ਮਿੰਟ ਹੋ ਗਏ ਆ, ਤੇ ਹੁਣ ਆਪਾਂ ਜਿਹੜਾ ਲੰਚ ਆ ਉਹ ਕਰਨ ਲੱਗੇ ਆ ਜੀ। ਤੇ ਲੰਚ ਦੇ ਵਿੱਚ ਅੱਜ ਆਪਾਂ ਕੀ ਕੁਛ ਲਿਆ ਜੀ? ਹਰ ਤੋਂ ਰੋਜ਼ ਦੀ ਤਰ੍ਹਾਂ ਆਪਾਂ ਲਿਆ ਵਾ, ਪਹਿਲਾਂ ਇੱਕ ਪਲੇਟ ਆਪਾਂ ਸਲਾਦ ਦੀ ਲਈ ਜੀ। ਸਲਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਦੋ ਆਪਾਂ ਚੁਕੰਦਰ ਦੇ ਪੀਸ ਲਏ ਆ ਜੀ ਆਪਾਂ, ਇੱਕ ਆਪਾਂ ਗਾਜਰ ਲਈ ਆ ਛੋਟੀ ਜੀ, ਤੇ ਇੱਕ ਆਪਾਂ ਖੀਰਾ ਲਿਆ ਵਾ, ਤੇ ਦੋ ਹਰੀ ਮਿਰਚਾਂ ਲਈਆਂ ਨੇ, ਪਰ ਆਪਾਂ ਇੱਕ ਹੀ ਹਰੀ ਮਿਰਚ ਖਾਵਾਂਗੇ ਕਿਉਂਕਿ ਕੌੜੀਆਂ ਬਹੁਤ ਆ ਇਹ। ਤੇ ਬਾਕੀ ਆਪਾਂ ਤੁਸੀਂ ਦੇਖਦੇ ਇਹ ਆਪਣੀ ਪਲੇਟ ਦਾ ਜਿਹੜੀ ਸਲਾਦ ਦੀ ਹੈ ਜੀ। ਤੇ ਨਾਲ ਆਪਾਂ ਇਹਦੇ ਅੱਜ ਇੱਕ ਲਿਆ ਵਾ ਆਪਾਂ ਨਾਲ ਦੋ ਕੌਲੀਆਂ ਛੋਟੀਆਂ ਜਿਹੀਆਂ ਮੈਂ ਸਬਜ਼ੀ ਦੀਆਂ ਲਈਆਂ ਜੀ। ਇਹ ਚਿੱਟੇ ਛੋਲਿਆਂ ਦੀ ਸਬਜ਼ੀ ਹੈ। ਜਿਹੜੀ ਇਹ ਚਿੱਟੇ ਛੋਲਿਆਂ ਦੀ ਸਬਜ਼ੀ ਹੈ, ਇਹਦੇ ਵਿੱਚ ਜੀ ਆਪਾਂ ਤੇਲ ਕੋਈ ਨਹੀਂ ਪਾਇਆ ਹੈਗਾ, ਇਹ ਬਿਨਾਂ ਆਇਲ ਤੋਂ ਤੇਲ ਬਣਾਈ ਆ, ਤੜਕਾ ਤੜਕਾ ਕੁਛ ਨਹੀਂ ਲਾਇਆ ਹੈਗਾ, ਪਿਆਜ਼ ਵੀ ਸਿਰਫ ਇੱਦਾਂ ਹੀ ਪਾਤੇ ਸੀ। ਤੇ ਆਹ ਹੈਗੇ ਚਾਰ ਆਂਡੇ ਆ ਜੀ, ਵਾਈਟ ਐਗ ਆ ਜੀ ਇਹ। ਇਹਦਾ ਜੀ ਵਿਚਲਾ ਜਿਹੜਾ ਯੈਲੋ ਪਾਰਟ ਆ ਉਹ ਆਪਾਂ ਕੱਢਤਾ ਜੀ। ਤੇ ਚਿੱਟੇ ਛੋਲਿਆਂ ਦੀ ਦਾਲ ਆ, ਚਿੱਟੇ ਛੋਲਿਆਂ ਦੀ ਜਿਹੜੀ ਦਾਲ ਆ ਇਹ ਬਿਨਾਂ ਤੜਕੇ ਤੋਂ ਆਪਾਂ ਬਣਾਈ ਆ। ਤੇ ਨਾਲ ਇਹ ਆਪਣੀ ਇੱਕ ਪਲੇਟ ਹੈਗੀ ਆ ਜਿਹੜੀ ਇਹ ਸਲਾਦ ਦੀ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਇਹ ਆਪਣਾ ਅੱਜ ਦਾ ਜਿਹੜਾ ਲੰਚ ਆ ਇਹ ਹੋਏਗਾ ਜੀ ਇਹ। ਤੇ ਨਾਲ ਆਪਾਂ ਇਹਦੇ ਲਈ ਆ ਇੱਕ ਕੱਪ ਆਪਾਂ ਲਿਆ ਵਾ ਗ੍ਰੀਨ ਟੀ ਲਈ ਹੈ ਜੀ। ਆ ਤੁਸੀਂ ਦੇਖ ਸਕਦੇ ਹੋ ਆਪਾਂ ਇੱਕ ਕੱਪ ਗ੍ਰੀਨ ਟੀ ਲਈ ਹੈ ਜੀ ਇਹ। ਤੇ ਲੰਚ ਕਰਨ ਤੋਂ ਬਾਅਦ ਆਪਾਂ ਨਾਲ ਹੀ ਆਪਾਂ ਇਹਨੂੰ ਗ੍ਰੀਨ ਟੀ ਨੂੰ ਆਪਾਂ ਲੈ ਲਾਂਗੇ। ਸੋ ਇਹ ਜਿਹੜਾ ਲੰਚ ਆ, ਤੁਸੀਂ ਆਪਣੀ ਮੀਲ ਦੇ ਵਿੱਚ ਨਾ diet ਦੇ ਵਿੱਚ ਤੁਸੀਂ ਇੱਦਾਂ ਦਾ ਤੁਸੀਂ ਮੀਲ ਆਪਣੀ ਐਡ ਕਰ ਸਕਦੇ ਹੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ। ਤੇ ਇਹਦੇ ਨਾਲ ਕੀ ਕਿ ਤੁਹਾਡਾ ਜਿਹੜਾ ਬੋਡੀ weight ਆ ਬਹੁਤ ਛੇਤੀ ਘਟੇਗਾ। ਇਹ ਹਾਈ ਪ੍ਰੋਟੀਨ ਵਾਲੀ ਮੀਲ ਹੈ, ਇਹਦੇ ਵਿੱਚ ਫਾਈਬਰ ਵੀ ਆ ਗਿਆ, ਪ੍ਰੋਟੀਨ ਵੀ ਆ ਗਿਆ। ਜੇ ਕਾਬਜ਼ ਆ ਤਾਂ ਛੋਲਿਆਂ ਦੇ ਵਿੱਚ ਬਹੁਤ ਥੋੜ੍ਹੇ ਤੇ ਕਾਰਬੋਹਾਈਡਰੇਟ ਨੇ, ਬਸ ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈਗਾ। ਸੋ ਦੋਸਤੋ, ਆਪਾਂ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਮਿਲਾਂਗੇ ਆਪਾਂ ਹੁਣ ਪੰਜ ਵਜੇ ਠੀਕ ਗਰਾਊਂਡ ਦੇ ਵਿੱਚ। ਸੋ ਲੰਚ ਕਰਕੇ ਆਪਾਂ ਘੰਟਾ ਕੁ ਕਰਾਂਗੇ ਰੈਸਟ। ਸੋ ਵਲੋਗ ਦੇ ਨਾਲ ਬਣੇ ਰਹੋ ਜੀ। ਸੋ ਹਾਂਜੀ ਦੋਸਤੋ, ਆਪਣਾ ਜਿਹੜਾ ਅੱਜ ਦਾ ਸ਼ਾਮ ਦਾ ਵਰਕਆਊਟ ਆ ਯਾਰ, ਉਹ ਖਤਮ ਹੋ ਗਿਆ। ਤੇ ਮੈਂ ਸੋ ਸਵੇਰੇ ਹੁਣ ਨਾ ਗਰਾਊਂਡ ਆਉਣ ਲੱਗਾ, ਸ਼ਾਮ ਨੂੰ ਵੀਡੀਓ ਨਹੀਂ ਬਣਾ ਸਕਿਆ ਹੈਗਾ ਕਿਉਂਕਿ ਮੈਂ ਨਾ ਦੁਪਹਿਰੇ ਲੰਚ ਕਰਕੇ ਸੋ ਗਿਆ। ਲੰਚ ਕਰਕੇ ਨਾ ਕਿਉਂਕਿ ਸਰੀਰ ਬਹੁਤ ਜ਼ਿਆਦਾ ਦੁਖਦਾ ਪਿਆ ਸੀ, ਅੱਖ ਲੱਗੀ ਤੇ ਯਾਰ ਲੇਟ ਬਹੁਤ ਜ਼ਿਆਦਾ ਉੱਠਿਆ ਮੈਂ, ਤੇ ਜਿਹਦੇ ਕਰਕੇ ਮੈਂ ਗਰਾਊਂਡ ਦੇ ਵਿੱਚ ਪੰਜ ਦਸ ਮਿੰਟ ਮੈਂ ਲੇਟ ਵੀ ਹੋ ਗਿਆ। ਤੇ ਜਲਦੀ ਜਲਦੀ ਮੈਂ ਗਰਾਊਂਡ ਦੇ ਵਿੱਚ ਆਇਆ। ਗਰਾਊਂਡ ਦੇ ਵਿੱਚ ਆ ਕੇ ਫਿਰ ਸਭ ਤੋਂ ਪਹਿਲਾਂ ਮੈਂ ਇਹ ਵਾਰਮ ਅਪ ਕੀਤਾ, ਹਲਕਾ ਜਿਹਾ ਵਾਰਮ ਅਪ ਕਰਕੇ ਉਸ ਤੋਂ ਬਾਅਦ ਚਾਰ ਰਾਊਂਡ ਮੈਂ ਪੰਚਿੰਗ ਪੈਡ ਕੀਤੇ। ਕੋਚ ਸਾਹਿਬ ਕਹਿੰਦੇ ਵੀ ਛੇ ਰਾਊਂਡ ਕਰਨੇ ਆ ਤੇ ਫਿਰ ਉਸ ਤੋਂ ਬਾਅਦ ਤੁਸੀਂ ਉਹ ਕਰੋ, ਕਿਉਂਕਿ ਸਾਡੀ ਅੱਜ ਨਾ ਟੀਮ ਦੇ ਵਿੱਚ ਇੱਕ ਪਲੇਅਰ ਦਾ ਹੈਪੀ ਬਰਥਡੇ ਟੂ you ਸੀਗਾ, ਉਹਨਾਂ ਨੇ ਉਹ ਮਨਾਉਣਾ ਸੀਗਾ, ਕੇਕ ਕੂਕ ਕੱਟਣਾ ਸੀਗਾ। ਤੇ ਕੋਚ ਸਾਹਿਬ ਕਹਿੰਦੇ ਵੀ ਕੱਲ੍ਹ ਛੇ ਰਾਊਂਡ ਤੁਸੀਂ ਉਹ ਕਰ ਲਓ, ਪੈਡ ਕਰ ਲਓ, ਬਸ ਕਰਿਓ। ਫਿਰ ਫਿਰ ਵਾਰਮ ਅਪ ਕਰਕੇ ਛੇ ਰਾਊਂਡ ਪੈਡ ਕੀਤੇ ਮੈਂ, ਛੇ ਨਹੀਂ ਕੀਤੇ ਹੈਗੇ, ਮੈਂ ਚਾਰ ਰਾਊਂਡ ਹੀ ਪੈਡ ਕੀਤੇ। ਮੈਂ ਕਿਹਾ ਵੀ ਕੋਚ ਸਾਹਿਬ ਮੈਂ ਚਾਰ ਕਰਨੇ ਤੇ ਚਾਰ ਰਾਊਂਡ ਮੈਂ ਪੰਚਿੰਗ ਬੈਗ ਕਰੂੰਗਾ। ਚਾਰ ਰਾਊਂਡ ਮੈਂ ਪੰਚਿੰਗ ਬੈਗ ਕੀਤੇ ਤੇ ਚਾਰ ਰਾਊਂਡ ਪੈਡ ਕੀਤੇ। ਤੇ ਉਸ ਤੋਂ ਬਾਅਦ ਮੈਂ ਨਾ ਅੱਧਾ ਘੰਟਾ ਤੀਹ ਮਿੰਟ ਲਗਾਤਾਰ ਮੈਂ ਸਕੀਪਿੰਗ ਰੋਪ ਕੀਤੀ। ਤੇ ਬਸ ਇਹ ਮੇਰਾ ਜਿਹੜਾ ਵਰਕਆਊਟ ਸੀ, ਬਸ ਹੋ ਗਈ ਪੂਰੀ। ਤੁਸੀਂ ਦੇਖ ਸਕਦੇ ਹੋ ਨਾ ਸਾਰਾ ਮਤਲਬ ਵੀ ਕੱਪੜੇ ਸਾਰੇ ਗਿੱਲੇ ਹੋਏ ਪਏ ਆ। ਤੇ ਇੱਧਰ ਮੇਰਾ ਪ੍ਰਦੀਪ ਭਰਾ ਵਰਕਆਊਟ ਖਤਮ ਕਰਕੇ ਹਟਿਆ, ਆਪਣੀ diet ਵੱਲ ਪੂਰਾ ਧਿਆਨ ਦੇ ਰਿਹਾ। ਆਹ ਦੇਖੋ, ਇਹ ਹੁੰਦੀ ਸਪੋਰਟਸਮੈਨ ਦੀ ਜਿਹੜੀ diet ਹੁੰਦੀ ਹੈ ਨਾ, ਸਪੋਰਟਸਮੈਨ ਡਿਸਿਪਲਿਨ ਦੇ ਵਿੱਚ ਰਹਿੰਦਾ। ਇਹ ਨਹੀਂ ਹੈਗਾ ਵੀ ਮਤਲਬ ਉਹਨੇ ਲੈਟਰਮ ਪਟਰਮ ਖਾ ਲਿਆ। ਦੇਖ ਲਓ, ਪ੍ਰੋਟੀਨ ਖਾ ਰਿਹਾ ਮੇਰਾ ਭਰਾ, ਹਨਾ। ਵਿੱਚ ਜਿਹੜਾ ਯੈਲੋ ਪਾਰਟ ਆ ਉਹ ਕੱਢੀ ਜਾਂਦਾ, ਵਿੱਚ ਨੂੰ ਖਾਈ ਵੀ ਜਾਂਦਾ ਵਾ ਤੇ ਇਹ ਕੱਢੀ ਵੀ ਜਾਂਦਾ ਵਾ। ਜਾਣੀ ਯਾਰ ਸਪੋਰਟਸ ਕਰਨੀ ਬਹੁਤ ਔਖੀ ਆ ਨਾ, ਲੋਕ ਇਹ ਤਾਂ ਦਿੰਦੇ ਆ, ਕਿਉਂਕਿ ਦੇਖੋ ਗੇਮ ਵੀ ਕਰਨੀ ਨਾਲ diet ਵੀ ਫੋਲੋ ਕਰਨੀ ਹੈ ਨਾ, ਤੇ ਬਹੁਤ ਔਖਾ ਵਾ। ਕਿਉਂਕਿ ਇੱਕ ਹਿਸਾਬ ਦੇ ਜੇ ਕਹਿ ਦਈਏ, ਇੱਕ ਹਿਸਾਬ ਦੀ ਆਪਾਂ ਕਹਿੰਦੇ ਆ ਉਹ ਕੀ ਕਹਿੰਦੇ ਭਾਜੀ ਉਹਨੂੰ ਆਪਾਂ, ਤਪੱਸਿਆ ਹੀ ਆ ਬਸ ਇੱਕ ਹਿਸਾਬ ਦੀ ਇਹ, ਹੈ ਨਾ। ਤੇ ਫਲ ਮਿਲੇ ਨਾ ਮਿਲੇ ਉਹ ਚੱਲ ਬਾਅਦ ਦੀਆਂ ਗੱਲਾਂ ਨੇ, ਪਰ ਐਂ ਵੀ ਚਲੋ ਜੇ ਤੁਸੀਂ ਸਪੋਰਟਸ ਕਰਦੇ ਹੋ ਨਾ, ਤੁਹਾਨੂੰ ਇਹਦਾ ਇਹ ਬੈਨੀਫਿਟ ਆ ਵੀ ਜੇ ਤੁਹਾਨੂੰ ਨੌਕਰੀ ਨਹੀਂ ਵੀ ਮਿਲਦੀ ਜਾਂ ਕੁਝ ਹੋਰ ਨਹੀਂ ਵੀ ਤੁਹਾਡੇ ਕਿਤੇ ਮੈਡਲ ਆਉਂਦਾ ਹੈਗਾ, ਪਰ ਤੁਸੀਂ ਸਰੀਰਕ ਪੱਖੋਂ ਫਿੱਟ ਆ ਯਾਰ। ਜਿਹੜਾ ਬੰਦਾ ਸਰੀਰਕ ਪੱਖੋਂ ਫਿੱਟ ਹੋ ਜਾਂਦਾ ਨਾ, ਸਮਝ ਲਓ ਉਦੋਂ ਉਹਦੇ ਵਰਗੀ ਕੋਈ ਰੀਸ ਹੀ ਨਹੀਂ ਹੈਗੀ। ਸੋ ਇਸ ਕਰਕੇ ਸਪੋਰਟਸ ਤੁਹਾਨੂੰ ਸਾਰਿਆਂ ਨੂੰ ਕਰਨੀ ਚਾਹੀਦੀ ਆ। ਆਪਣਾ weight maintain ਰੱਖੋ, ਹੈਲਦੀ ਖਾਓ ਹਮੇਸ਼ਾ, ਗੰਦ ਮੰਦ ਨਾ ਖਾਓ, ਡਿਸਪਲਿਨ ਦੇ ਵਿੱਚ ਰਹੋ। ਜਿੰਨਾ ਡਿਸਪਲਿਨ ਦੇ ਵਿੱਚ ਰਹੋਗੇ, ਫਿਟਨੈਸ ਵਰਕਆਊਟ ਕਰੋਗੇ, ਉਨੇ ਤੁਸੀਂ ਫਿੱਟ ਹੋਵੋਗੇ ਤੇ ਉਨੀ ਲੰਬੀ ਉਮਰ ਤੁਸੀਂ ਜੀਓਗੇ। ਸੋ ਆਪਣਾ ਜਿਹੜਾ ਅੱਜ ਦਾ ਵਰਕਆਊਟ ਸੀਗਾ ਮੈਂ ਤੁਹਾਨੂੰ ਦੱਸਤਾ ਜੀ। ਚਾਰ ਰਾਊਂਡ ਆਪਾਂ ਪਹਿਲਾਂ ਪੈਡ ਕੀਤੇ ਵਾਰਮ ਅਪ ਕਰਕੇ, ਫਿਰ ਮੈਂ ਚਾਰ ਰਾਊਂਡ ਪੰਚਿੰਗ ਬੈਗ ਕੀਤੇ, ਫਿਰ ਉਸ ਤੋਂ ਬਾਅਦ ਮੈਂ ਅੱਧਾ ਘੰਟਾ ਲਗਾਤਾਰ ਸਕਿਪਿੰਗ ਰੋਪ ਕੀਤੀ। ਮੇਰੇ ਲੱਤਾਂ ਵੀ ਦੁਖਣ ਲੱਗ ਗਈਆਂ। ਤੇ ਆਹ ਦੇਖ ਸਕਦੇ ਹੋ ਤੁਸੀਂ ਹੈ ਨਾ, ਪੂਰੇ ਤਰ੍ਹਾਂ ਆਪਾਂ ਗਿੱਲੇ ਹੋ ਗਏ ਆ। ਤੇ ਬਾਹਰ ਆਇਆ ਸੀ ਮੈਂ, ਹਾਲ ਦੇ ਵਿੱਚ ਵਰਕਆਊਟ ਕੀਤਾ ਸੀਗਾ, ਪਸੀਨੋ ਪਸੀਨੀ ਹੋ ਗਿਆ ਸੀ। ਉੱਥੇ ਮੈਂ ਸੋਚਿਆ ਵੀ ਚਲੋ ਬਾਹਰ ਚੱਲਦਾ, ਹਵਾ ਲੈ ਕੇ ਆਉਣਾ। ਸੋ ਤੁਹਾਨੂੰ ਹੁਣ ਆਪਾਂ ਬੋਡੀ ਦੀ ਕੰਡੀਸ਼ਨ ਦਿਖਾਉਂਦੇ ਹਾਂ, ਆਪਣੀ ਬੋਡੀ ਦੀ ਕੰਡੀਸ਼ਨ ਕੀ ਹੈ, ਤੇ ਤੁਹਾਨੂੰ ਆਪਣੀ ਮਿਹਨਤ ਦਾ ਫਲ ਵੀ ਦਿਖਾਉਂਦੇ ਹਾਂ। ਸੋ ਹਾਂਜੀ ਦੋਸਤੋ, ਜਿਹੜੀ ਆਪਾਂ ਮਿਹਨਤ ਕੀਤੀ ਆ ਤੁਹਾਨੂੰ ਦਿਖਾਉਂਦੇ ਆ। ਪਸੀਨੇ ਨਾਲ ਮਤਲਬ ਕੱਛਾ ਵੀ ਗਿੱਲਾ ਹੋ ਗਿਆ ਚੰਗੀ ਤਰ੍ਹਾਂ, ਬੂਟ ਜਰਾਬਾਂ ਸਾਰਾ ਕੁਝ ਗਿੱਲਾ ਹੋ ਗਿਆ ਹਨਾ। ਤੇ ਤੁਹਾਨੂੰ ਦਿਖਾਉਂਦੇ ਹਾਂ ਸਾਡੀ ਜਿਹੜੀ ਮਿਹਨਤ ਆ। ਇਹਦਾ ਜੇ ਬਹੁਤ ਘੱਟ ਪਸੀਨਾ ਨਿਕਲੂਗਾ ਕਿਉਂਕਿ ਆਪਾਂ ਨਿਚੋੜਦਾ ਦੇਖੋ ਹੈ ਨਾ, ਬਹੁਤ ਘੱਟ ਮਤਲਬ ਵੀ ਪਸੀਨਾ ਜਿਹਾ ਨਿਕਲਦਾ ਵਾ ਇਹ ਚੋਂ, ਕਿਉਂਕਿ ਕੱਛਾ ਵੀ ਚੰਗੀ ਤਰ੍ਹਾਂ ਗਿੱਲਾ ਹੋ ਗਿਆ, ਬੂਟ ਮੇਰੇ ਸਾਰੇ ਗਿੱਲੇ ਹੋ ਗਏ, ਚੱਪ ਚੱਪ ਕਰਨ ਲੱਗ ਗਏ ਅੰਦਰ। ਤੇ ਇਹਦੇ 'ਚ ਥੋੜ੍ਹੇ ਬਹੁਤ ਘੱਟ ਨਿਕਲੂ, ਇਹਦੇ ਪਸੀਨਾ ਸੋਖ ਜਾਂਦੀ ਹੈ। ਤੇ ਤੁਸੀਂ ਇਹ ਦੇਖ ਸਕਦੇ ਹੋ ਜਿਹੜੀ ਆਪਣੀ ਸਰੀਰ ਦੀ ਕੰਡੀਸ਼ਨ ਆ। ਹੁਣ ਤੁਹਾਨੂੰ ਪਿੱਛੇ ਦਿਖਾਉਂਦੇ ਹਾਂ, ਇਹ ਆਪਣੇ ਸਰੀਰ ਦੀ ਕੰਡੀਸ਼ਨ ਆ ਜੀ। ਸੋ ਆਪਣਾ ਜਿਹੜਾ ਵਰਕਆਊਟ ਆ ਜੀ, ਆਪਾਂ ਇੱਥੇ ਖਤਮ ਕਰਦੇ ਹਾਂ। ਸੋ ਹੁਣ ਆਪਾਂ ਜਾਵਾਂਗੇ ਘਰੇ ਤੇ ਮੈਂ ਪ੍ਰੋਟੀਨ ਘੋਲਿਆ ਹੋਇਆ, ਪ੍ਰੋਟੀਨ ਪੀ ਕੇ ਹੁਣ ਜਾਵਾਂਗੇ ਘਰੇ। ਤੇ ਜੋ ਵੀ ਡਿਨਰ ਦੀ ਅੱਗੇ diet ਦੇ ਵਿੱਚ ਆਪਾਂ ਥੋੜ੍ਹਾ ਜਿਹਾ ਚੇਂਜ ਕਰਾਂਗੇ। ਅੱਜ ਲੰਚ ਲਈ ਆਪਾਂ ਨਹੀਂ ਆਪਾਂ ਚੇਂਜ ਕਰਾਂਗੇ, ਲੰਚ ਨਹੀਂ ਲਵਾਂਗੇ। ਜੋ ਪਹਿਲਾਂ ਆਪਾਂ ਲੰਚ ਖਾਂਦੇ ਹੁੰਦੇ ਸੀ, ਉਹ ਆਪਾਂ ਹੁਣ ਡਿਨਰ 'ਚ ਲੈਂਦੇ ਹੁੰਦੇ ਸੀ, ਪਰ ਆਪਾਂ ਡਿਨਰ ਅੱਜ ਚੇਂਜ ਕਰਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ ਜੀ, ਦੱਸਾਂਗੇ ਆਪਾਂ ਤੁਹਾਨੂੰ ਅੱਗੇ ਸੀਕਰੇਟ ਕੀ ਹੈ ਅੱਜ ਡਿਨਰ ਦੇ ਵਿੱਚ। ਸੋ ਹਾਂਜੀ ਦੋਸਤੋ, welcome to back my YouTube channel. So ਦੋਸਤੋ, ਆਪਾਂ ਹੁਣ ਆ ਗਏ ਹਾਂ ਘਰੇ ਗਰਾਊਂਡ ਦੇ ਵਿੱਚ ਵਰਕਆਊਟ ਕਰਕੇ ਤੇ ਸ਼ਾਮ ਦੇ ਅੱਠ ਵੱਜ ਗਏ ਆ, ਸਾਢੇ ਅੱਠ ਵੱਜ ਗਏ ਆ ਤੇ ਆਪਾਂ ਹੁਣ ਲੱਗੇ ਡਿਨਰ ਕਰਨ। ਵਰਕਆਊਟ ਆਪਾਂ ਸੱਤ ਕੁ ਵਜੇ ਆਪਾਂ ਖਤਮ ਕਰਤਾ ਸੀਗਾ ਤੇ ਉਸ ਤੋਂ ਬਾਅਦ ਆਪਾਂ ਪੋਸਟ ਵਰਕਆਊਟ ਦੇ ਵਿੱਚ ਆਪਾਂ ਇਹ ਵੇ ਆਈਸੋਲੇਟ ਪ੍ਰੋਟੀਨ ਪੀਤਾ ਸੀਗਾ ਤੇ ਹੁਣ ਆਪਾਂ ਕਰ ਰਹੇ ਡਿਨਰ। ਤੇ ਡਿਨਰ ਦੇ ਵਿੱਚ ਅੱਜ ਕੀ ਕੁਛ ਲਿਆ ਜੀ ਆਪਾਂ? ਅੱਜ ਪਹਿਲਾਂ ਤਾਂ ਇੱਕ ਪਲੇਟ ਸਲਾਦ ਦੀ ਆਪਾਂ ਲਈ ਆ, ਜਿਵੇਂ ਕਿ ਤੁਹਾਨੂੰ ਪਤਾ ਹੀ ਸਾਰਿਆਂ ਨੂੰ, ਆਪਾਂ ਸਲਾਦ ਡੇਲੀ ਲੈਂਦੇ ਲੈਂਦੇ ਹਾਂ। ਇੱਕ ਆਪਾਂ ਟਮਾਟਰ ਲਿਆ ਜੀ, ਇੱਕ ਆਪਾਂ ਛੋਟਾ ਜਿਹਾ ਖੀਰਾ ਆਪਾਂ ਕੱਟਿਆ ਵਾ ਤੇ ਇੱਕ ਹਾਫ ਆਪਾਂ ਗਾਜਰ ਲਈ ਹੈ ਜੀ ਤੇ ਇੱਕ ਹਰੀ ਮਿਰਚ ਲਈ ਹੈ ਜੀ। ਪਿਆਜ਼ ਆਪਾਂ ਇਹਦੇ ਵਿੱਚ ਨਹੀਂ ਲਏ ਹੈਗੇ ਤੇ ਆਪਾਂ ਸਿਰਫ ਟਮਾਟਰ ਹੀ ਐਡ ਕੀਤੇ ਆ। ਪਿਆਜ਼ ਖਤਮ ਹੋ ਗਏ, ਤਾਂ ਕਰਕੇ ਆਪਾਂ ਪਿਆਜ਼ ਨਹੀਂ ਲਏ ਹੈਗੇ। ਤੇ ਹੁਣ ਆਪਾਂ ਨਾਲ ਲਏ ਆ ਇਹਦੇ ਚਾਰ ਬੋਇਲ ਐਗ ਲਏ ਆ ਜੀ ਆਪਾਂ, ਚਾਰ ਉਬਲੇ ਹੋਏ ਆਂਡੇ ਆ ਜੀ। ਇਹਦਾ ਜਿਹੜਾ ਯੈਲੋ ਪਾਰਟ ਆ ਜੀ, ਆਪਾਂ ਉਹ ਕੱਢਤਾ ਵਿੱਚੋਂ ਇਹਦੇ। ਤੇ ਮਟਰ ਪਨੀਰ ਦੀ ਸਬਜ਼ੀ ਹੈ ਜੀ, ਆਪਾਂ ਇਹਦੇ ਵਿੱਚ ਜਿਹੜਾ ਸਬਜ਼ੀ ਹੈ, ਇਹਦੇ 'ਚ ਵੀ ਆਪਾਂ ਪ੍ਰੋਟੀਨ ਐਡ ਕੀਤਾ ਵਾ ਮਟਰ ਪਨੀਰ ਦੀ ਸਬਜ਼ੀ ਦੇ ਵਿੱਚ, ਤੇ ਨਾਲ ਜਿਹੜਾ ਪ੍ਰੋਟੀਨ ਆ ਉਹ ਆਪਾਂ ਨੂੰ ਆਂਡੇ ਤੋਂ ਵੀ ਮਿਲ ਜਾਣਾ ਵਾ। ਸੋ ਪ੍ਰੋਟੀਨ ਲੈਵਲ ਆਪਾਂ ਥੋੜ੍ਹਾ ਜਿਹਾ ਵਧਾਤਾ ਵਾ ਵੀ ਆਈਸੋਲੇਟ ਪ੍ਰੋਟੀਨ ਵੀ ਵਧਾਤਾ ਤੇ ਇਹ ਸਬਜ਼ੀ 'ਚ ਵੀ ਪ੍ਰੋਟੀਨ ਵਧਾਤਾ ਤੇ ਆਂਡਿਆਂ ਦਾ ਵੀ ਪ੍ਰੋਟੀਨ ਬਣਾਤਾ। ਇਹਦਾ ਆਪਾਂ ਜਿਹੜਾ ਵਾਈਟ ਪਾਰਟ ਸੀਗਾ ਜਿਹੜਾ ਨਾ ਜੀ, ਵਾਈਟ ਪਾਰਟ ਰੱਖ ਲਿਆ ਤੇ ਜਿਹੜਾ ਯੈਲੋ ਪਾਰਟ ਸੀਗਾ ਉਹ ਆਪਾਂ ਇਹਦੇ ਵਿੱਚੋਂ ਕੱਢਤਾ ਤੇ ਇੱਕ ਪਲੇਟ ਆਪਾਂ ਸਲਾਦ ਦੀ ਲਈ ਹੈ ਜੀ। ਸੋ ਇਹ ਤੁਸੀਂ ਦੇਖ ਸਕਦੇ ਹੋ ਆਪਣਾ ਡਿਨਰ ਆ ਜੀ ਇਹ। ਤੇ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ, ਡੇਲੀ ਵਰਕਆਊਟ ਵੀ ਕਰਦੇ ਪਏ ਹੋ, ਮੇਰੀ ਵੀਡੀਓ ਨੂੰ ਦੇਖ ਕੇ ਜੋ ਮੈਂ ਫਿਟਨੈਸ ਵਰਕਆਊਟ ਕਰਦਾ ਵਾਂ ਉਹ ਵਰਕਆਊਟ ਕਰਦੇ ਪਏ ਹੋ, ਤੇ ਜੇ ਤੁਸੀਂ ਇਹ diet ਨਾਲ ਤੁਸੀਂ ਵਰਕਆਊਟ ਦੇ ਆਪਣੀ ਐਡ ਕਰ ਲਓਗੇ ਨਾ, ਤਾਂ ਤੁਹਾਡਾ ਜਿਹੜਾ ਬੋਡੀ weight ਆ ਬਹੁਤ ਜਲਦੀ ਤੁਹਾਡਾ ਘਟ ਜਾਏਗਾ। Weight ਤਾਂ ਦੇਖੋ ਤੁਹਾਡਾ ਘਟੇਗਾ ਹੀ ਘਟੇਗਾ ਤੇ ਨਾਲ ਤੁਸੀਂ ਫਿੱਟ ਵੀ ਹੋਵੋਗੇ ਤੇ ਬਹੁਤ ਸਾਰੀ ਬਿਮਾਰੀਆਂ ਤੋਂ ਵੀ ਤੁਸੀਂ ਬਚੇ ਰਹੋਗੇ ਤੁਸੀਂ। ਸੋ ਤੁਸੀਂ ਅਗਰ ਆਪਣਾ ਫਿੱਟ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਮੀਲ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਆਪਣਾ ਬਲੌਗ ਜਿਹੜਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਤੇ ਕੱਲ੍ਹ ਨੂੰ ਆਪਾਂ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਸੋ ਦੋਸਤੋ, ਵੀਡੀਓ ਦੇ ਨਾਲ ਬਣੇ ਰਹੋ, ਬਲੌਗ ਦੇ ਨਾਲ ਬਣੇ ਰਹੋ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਹੈ ਤਾਂ ਪਲੀਜ਼ ਵਲੋਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੇਂ ਤੇ ਵਧੀਆ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਨਾਈਟ।